ਮੰਜੇ ਤੋਂ ਉੱਠਦੇ ਹੋਏ ਨਿਰਮਲਾ ਨੇ ਘੜੀ ਤੇ ਨਜ਼ਰ ਮਾਰੀ ਤਾਂ ਸਾਢੇ ਪੰਜ ਵੱਜੇ ਸੀ। ਐਵੇਂ ਤਾਂ ਕਾਫੀ ਦੇਰ ਪਹਿਲਾਂ ਹੀ ਅੱਖ ਖੁੱਲ੍ਹ ਗਈ। ਚਾਰੇ ਪਾਸੇ ਚੁੱਪ ਪਰਤੀ ਹੋਈ ਸੀ, ਬਿਲਕੁਲ ਸੰਨਾਟਾ ਸੀ। ਪਰ ਇੰਨੀ ਛੇਤੀ ਉੱਠ ਕੇ ਵੀ ਕੀ ਕਰਦੀ? ਖਿੜਕੀ ਤੇ ਨਜ਼ਰ ਮਾਰੀ ਤਾਂ ਪਰਦੇ ਵਿੱਚੋਂ ਛਣ ਕੇ ਆਉਂਦੀ ਹੋਈ ਹਲਕੀ ਜਿਹੀ ਰੋਸ਼ਨੀ ਦਿਖਾਈ ਦਿੱਤੀ। ਗਰਮੀਆਂ ਵਿੱਚ ਸਵੇਰ ਵੀ ਤਾਂ ਛੇਤੀ ਹੋ ਜਾਂਦੀ ਹੈ। ਸੋਚਿਆ ਚਲੋ ਹੁਣ ਤਾਂ ਉੱਠਿਆ ਹੀ ਜਾਵੇ, ਸਵੇਰ ਤਾਂ ਹੋ ਹੀ ਗਈ ਹੈ, ਤੇ ਉੱਠ ਕੇ ਬਾਥਰੂਮ ਵੱਲ ਨੂੰ ਚਲੀ ਗਈ। ਮੂੰਹ ਹੱਥ ਧੋ ਕੇ ਬਰੱਸ਼ ਵਗੈਰਾ ਕਰਕੇ ਬਾਹਰ ਨਿਕਲੀ, ਮੰਜਾ ਠੀਕ ਕੀਤਾ। ਉਦੋਂ ਤੱਕ ਦੁੱਧ ਵਾਲਾ ਵੀ ਆ ਚੁੱਕਿਆ ਸੀ। ਦੁੱਧ ਲਿਆ ਤਾਂ ਵੇਖਿਆ ਨਵਜੋਤ ਵੀ ਜਾਗ ਚੁੱਕੇ ਸੀ। ਤਿਆਰ ਹੋ ਕੇ ਸਵੇਰ ਦੀ ਸੈਰ ਤੇ ਵੀ ਨਿਕਲ ਰਹੇ ਸੀ। ਸਭ ਕੁਝ ਠੀਕ ਚੱਲ ਰਿਹਾ ਹੈ, ਇੱਕ ਨਿਸ਼ਚਿਤ ਧੁਰੀ ਤੇ ਘੁੰਮ ਰਿਹਾ ਹੈ। ਕਿਸੇ ਨੂੰ ਕੁਝ ਕਹਿਣ ਸੁਣਨ ਦੀ ਜ਼ਰੂਰਤ ਨਹੀਂ। ਜੀਵਨ ਵਿੱਚ ਕੋਈ ਉਮੰਗ ਉਤਸ਼ਾਹ ਨਹੀਂ ਬਚਿਆ ਸੀ ਦੋਨਾਂ ਦੇ। ਨਵਜੋਤ ਦੇ ਜਾਂਦੇ ਹੀ ਉਹ ਅਖਬਾਰ ਲੈ ਕੇ ਬੈਠ ਗਈ। ਇੱਕ ਗਹਿਰਾ ਸਾਹ ਲੈ ਕੇ ਦੀਵਾਰ ਤੇ ਟੰਗੀ ਤਸਵੀਰ ਵੱਲ ਨਜ਼ਰ ਮਾਰੀ, ਜਿਸ ਤੇ ਫੁੱਲਾਂ ਦਾ ਹਾਰ ਪਿਆ ਸੀ। ਉਸ ਦੀਆਂ ਅੱਖਾਂ ਧੁੰਦਲਾ ਗਈਆਂ। ਕਿਸੇ ਤਰ੍ਹਾਂ ਆਪਣੇ ਆਪ ਨੂੰ ਸੰਭਾਲਿਆ ਤੇ ਅਖਬਾਰ ਦੇ ਪੰਨੇ ਪਲਟਣ ਲੱਗੀ। ਹਾਲਾਂਕਿ ਕੁਝ ਦਿਖਾਈ ਨਹੀਂ ਸੀ ਦੇ ਰਿਹਾ। ਫਿਰ ਆਪਣਾ ਸਿਰ ਝਟਕ ਦਿੱਤਾ। ਕੁਦਰਤ ਦੇ ਅੱਗੇ ਆਖਿਰ ਕਿਸ ਦੀ ਚੱਲੀ ਹੈ? ਜੋ ਸੱਚ ਹੈ ਉਹ ਤਾਂ ਹੈ ਹੀ, ਉਸ ਨੂੰ ਸਵੀਕਾਰਨ ਵਿੱਚ ਹੀ ਭਲਾਈ ਹੈ, ਬਜਾਏ ਇਸ ਦੇ ਕਿ ਜੋ ਨਹੀਂ ਹੈ ਉਸ ਲਈ ਰੋਂਦੇ ਰਹੋ। ਤੇ ਫਿਰ ਉਸਨੇ ਬਗੀਚੇ ਵੱਲ ਰੁਖ ਕੀਤਾ। ਕੁਝ ਸਾਫ਼ ਸਫਾਈ ਕੀਤੀ, ਸੁੱਕੀਆਂ ਪੱਤੀਆਂ ਝਾੜੀਆਂ ਨੂੰ ਸਾਫ਼ ਕੀਤਾ, ਵੇਲਾਂ ਜੋ ਗਿਰ ਰਹੀਆਂ ਸੀ ਉਹਨਾਂ ਨੂੰ ਸਹਾਰਾ ਦਿੱਤਾ। ਹੁਣ ਤੱਕ ਨਵਜੋਤ ਵੀ ਦੂਰ ਤੋਂ ਆਉਂਦੇ ਹੋਏ ਦਿਖਾਈ ਦਿੱਤੇ ਤੇ ਉਹ ਚਾਹ ਬਣਾਉਣ ਲਈ ਰਸੋਈ ਵੱਲ ਚਲੀ ਗਈ। ਗੈਸ ਤੇ ਚਾਹ ਦੀ ਪਤੀਲੀ ਚੜ੍ਹਾ ਕੇ ਉਹ ਫਿਰ ਖਿਆਲਾਂ ਵਿੱਚ ਖੋ ਗਈ। ਗੁਰਜੋਤ ਉਹਨਾਂ ਦਾ ਇਕਲੌਤਾ ਪੁੱਤਰ, ਉਮਰ ਸੀ ਇਹੀ ਕੋਈ ਵੀਹ ਸਾਲ, ਹੋਣਹਾਰ, ਯੂਨੀਵਰਸਿਟੀ ਦਾ ਸਟੂਡੈਂਟ। ਐਵੇਂ ਹੀ ਇੱਕ ਦਿਨ ਸਵੇਰੇ ਉਹ ਤਿੰਨੋਂ ਮਿਲ ਕੇ ਪਿਕਨਿਕ ਲਈ ਨਿਕਲੇ ਤੇ ਬਸ ਪੰਦਰਾਂ ਮਿੰਟਾਂ ਬਾਅਦ ਹੀ ਕਾਰ ਦਾ ਐਕਸੀਡੈਂਟ ਹੋ ਗਿਆ। ਗੁਰਜੋਤ ਹੀ ਕਾਰ ਡਰਾਈਵ ਕਰ ਰਿਹਾ ਸੀ। ਉਹ ਸ਼ੁਰੂ ਤੋਂ ਹੀ ਉਸਨੂੰ ਟੋਕ ਰਹੀ ਸੀ ਸਪੀਡ ਘੱਟ ਕਰਨ ਦੇ ਲਈ, ਪਰ ਸ਼ਰਾਰਤ ਨਾਲ ਮੁਸਕਰਾਉਂਦੇ ਹੋਏ ਉਹਨਾਂ ਨੂੰ ਡਰਾਉਣ ਦੇ ਲਈ ਕਾਰ ਤੇਜ਼ ਹੋਰ ਤੇਜ਼ ਚਲਾਈ ਜਾ ਰਿਹਾ ਸੀ ਕਿ ਅਚਾਨਕ ਸਾਹਮਣੇ ਤੋਂ ਇੱਕ ਟਰੱਕ ਆਇਆ। ਤੁਰੰਤ ਉਸਨੇ ਕਾਰ ਸਾਈਡ ਕਰ ਲਈ, ਪਰ ਕਾਰ ਕੁਝ ਜ਼ਿਆਦਾ ਹੀ ਸਾਈਡ ਵਿੱਚ ਚਲੀ ਗਈ ਤੇ ਸੜਕ ਦੇ ਕਿਨਾਰੇ ਖੜ੍ਹੇ ਇੱਕ ਦਰਖਤ ਨਾਲ ਟਕਰਾ ਗਈ ਤੇ ਬਸ ਸਭ ਕੁਝ ਖਤਮ ਹੋ ਗਿਆ।
ਹਾਲਾਂਕਿ ਗੁਰਜੋਤ ਨੂੰ ਉਸੇ ਵਕਤ ਹਸਪਤਾਲ ਵੀ ਲਿਜਾਇਆ ਗਿਆ, ਪਰ ਫਿਰ ਵੀ ਉਹ ਬਚ ਨਾ ਸਕਿਆ। ਤੇ ਕਿਸਮਤ ਦਾ ਖੇਲ ਵੀ ਦੇਖੋ, ਇਹਨਾਂ ਦੋਨਾਂ ਨੂੰ ਬਸ ਮਾਮੂਲੀ ਝਰੀਟਾਂ ਹੀ ਆਈਆਂ ਸੀ। ਕਲੇਜੇ ਤੇ ਪੱਥਰ ਰੱਖ ਉਹਨਾਂ ਨੇ ਆਪਣੇ ਜਿਗਰ ਦੇ ਟੁਕੜੇ ਦੇ ਅੰਗਾਂ ਨੂੰ ਦਾਨ ਕਰ ਦਿੱਤਾ ਸੀ। ਸਮਾਜ ਸੇਵਾ ਵਿੱਚ ਰੁਚੀ ਜੋ ਸੀ ਉਹਨਾਂ ਦੀ। ਕਿੰਨੇ ਬੁਰੇ ਦਿਨ ਸੀ ਉਹ। ਮਹੀਨੇ ਲੰਘੇ, ਮਹੀਨਿਆਂ ਤੱਕ ਵੀ ਉਹਨਾਂ ਦੀਆਂ ਅੱਖਾਂ ਨਹੀਂ ਸੀ ਸੁੱਕੀਆਂ। ਜ਼ਿੰਦਗੀ ਬੇਮਤਲਬ ਹੋ ਕੇ ਰਹਿ ਗਈ ਸੀ, ਉਦੇਸ਼ਹੀਨ। ਫਿਰ ਵੀ ਜਦੋਂ ਤੱਕ ਜੀਵਨ ਹੈ, ਜਿਉਣਾ ਤਾਂ ਸੀ। ਉਹਨਾਂ ਨੇ ਪੌਦੇ ਲਗਾਏ, ਇੱਕ ਕੁੱਤਾ ਵੀ ਪਾਲਿਆ ਤਾਂ ਕਿ ਆਪਣੇ ਦੁੱਖ ਉੱਤੋਂ ਧਿਆਨ ਕੁਝ ਹਟ ਸਕੇ। ਪਰ ਉਹ ਕੋਈ ਛੋਟੀ-ਮੋਟੀ ਕਮੀ ਨਹੀਂ ਸੀ ਕਿ ਧਿਆਨ ਹਟ ਜਾਂਦਾ। ਇਹ ਤਾਂ ਦੁੱਖ ਦਾ ਮਹਾਸਾਗਰ ਸੀ ਜੋ ਰਹਿ ਰਹਿ ਕੇ ਹਲੋਰੇ ਮਾਰਦਾ ਸੀ। ਈਸ਼ਵਰ ਨੂੰ ਵੀ ਇਸ ਉਮਰ ਵਿੱਚ ਇਹ ਦੁੱਖ ਦੇਣਾ ਸੀ, ਜਦੋਂ ਉਹ ਨਾ ਤਾਂ ਇੱਧਰਲੇ ਰਹੇ ਤੇ ਨਾ ਉੱਧਰਲੇ, ਵਿਚਾਲੇ ਫਸੇ ਸੀ, ਚਾਲੀ ਪੰਤਾਲੀ ਦੇ ਵਿੱਚ ਦੀ ਉਮਰ ਦੇ। ਫਿਰ ਵਕਤ ਸਭ ਤੋਂ ਵੱਡਾ ਮਰਹਮ ਹੁੰਦਾ ਜੋ ਜ਼ਖਮਾਂ ਨੂੰ ਭਰ ਦਿੰਦਾ ਹੈ। ਚਾਹ ਉੱਪਰ ਆ ਰਹੀ ਸੀ। ਨਿਰਮਲਾ ਦੀ ਤੰਦਰਾ ਟੁੱਟੀ ਤੇ ਝੱਟ ਗੈਸ ਆਫ ਕਰ ਚਾਹ ਪੁਣ ਕੇ ਹੁਣ ਉਸਨੇ ਟਰੇ ਵਿੱਚ ਰੱਖੀ ਤੇ ਬਾਹਰ ਆ ਗਈ ਨਵਜੋਤ ਦੇ ਕੋਲ। ਉਹ ਬਾਹਰ ਬਗੀਚੇ ਵਿੱਚ ਬੈਠੇ ਅਖਬਾਰ ਪੜ੍ਹ ਰਹੇ ਸੀ। ਐਨਾ ਬੜਾ ਮਕਾਨ ਹੈ ਤੇ ਉਹ ਸਿਰਫ ਦੋ। ਬਣਵਾਉਂਦੇ ਵਕਤ ਤਾਂ ਸੋਚਿਆ ਸੀ ਕਿ ਗੁਰਜੋਤ ਦਾ ਵਿਆਹ ਹੋਵੇਗਾ, ਬਹੂ ਆਵੇਗੀ, ਪੋਤੇ-ਪੋਤੀਆਂ ਨਾਲ ਘਰ ਭਰਿਆ ਰਹੇਗਾ ਅਤੇ ਇਸ ਕਾਰਨ ਵੀ ਬਣਵਾ ਲਿਆ ਸੀ ਕਿ ਮੁੰਡੇ ਨੂੰ ਬਾਅਦ ਵਿੱਚ ਪਰੇਸ਼ਾਨ ਨਾ ਹੋਣਾ ਪਵੇ। ਤੇ ਹੁਣ ਹੁਣ ਤਾਂ ਐਨੇ ਵੱਡੇ ਘਰ ਦੀ ਸਾਫ਼ ਸਫਾਈ ਹੀ ਮਹਿੰਗੀ ਪੈ ਰਹੀ ਹੈ। ਐਨੀ ਧੂਲ ਮਿੱਟੀ ਜੰਮਦੀ ਹੈ ਕਿ ਬਸ ਪੂੰਝਦੇ ਹੀ ਰਹਿ ਜਾਵੋ ਤੇ ਉਹ ਜੰਮਦੀ ਜਾਵੇਗੀ। ਉਂਝ ਵੀ ਕਦੇ-ਕਦੇ ਉਹਨਾਂ ਨੂੰ ਮਿੱਟੀ ਦਾ ਜੰਮਣਾ ਵੀ ਚੰਗਾ ਲੱਗਦਾ ਸੀ। ਘੱਟੋ-ਘੱਟ ਇੱਕ ਕੰਮ ਤਾਂ ਮਿਲ ਜਾਂਦਾ, ਨਹੀਂ ਤਾਂ ਕਰੇ ਵੀ ਕੀ। ਘਰ ਤਾਂ ਉਵੇਂ ਦਾ ਉਵੇਂ ਹੀ ਵਿਵਸਥਿਤ ਰਹਿੰਦਾ, ਕੋਈ ਵੀ ਚੀਜ਼ ਆਪਣੀ ਜਗ੍ਹਾ ਤੋਂ ਹਿਲਦੀ ਨਹੀਂ ਜਦ ਤੱਕ ਕਿ ਉਹ ਨਾ ਚੱਕੇ। ਗੁਰਜੋਤ ਸੀ ਤਾਂ ਕਿੰਨਾ ਬਖੇੜਾ ਖੜ੍ਹਾ ਰੱਖਦਾ ਸੀ। ਕਿਤੇ ਬੱਲਾ ਪਿਆ ਹੁੰਦਾ ਤਾਂ ਕਿਤੇ ਗੇਂਦ, ਕਿਤੇ ਜੁੱਤੇ, ਕਿਧਰੇ ਜਰਾਬਾਂ ਘਰ ਵਿੱਚ ਪਏ ਹੀ ਮਿਲਦੇ ਸੀ। ਉਸਦੇ ਕੱਪੜੇ ਤਾਂ ਪੁੱਛੋ ਹੀ ਨਾ, ਕਿੰਨਾ ਸ਼ੌਂਕ ਸੀ ਉਹਨੂੰ ਪਾਉਣ ਲਾਉਣ ਦਾ, ਪਰ ਉਸਦੀਆਂ ਚੀਜ਼ਾਂ ਨੂੰ ਸਮੇਟਣ ਵਿੱਚ ਹੀ ਵਕਤ ਬੀਤ ਜਾਂਦਾ ਸੀ। ਕੁਝ ਵੀ ਕਹੋ ਤਾਂ ਬਸ ਉਸਦੀ ਉਹੀ ਸ਼ਰਾਰਤ ਭਰੀ ਮੁਸਕਰਾਹਟ। ਹੁਣ ਕੁਝ ਖਿੱਲਰਦਾ ਹੀ ਨਹੀਂ, ਜੋ ਜਿੱਥੇ ਹੈ ਉੱਥੇ ਹੀ ਪਿਆ ਰਹਿੰਦਾ। ਧੂਲ ਦੀ ਸ਼ੁਕਰਗੁਜ਼ਾਰ ਹੈ ਨਿਰਮਲਾ, ਉਹ ਜੰਮਦੀ ਹੈ ਤਾਂ ਝਾੜ-ਪੂੰਝ ਕਰਨ ਨੂੰ ਤਾਂ ਮਿਲਦੀ ਹੈ। ਕਿਉਂ ਨਾ ਮਕਾਨ ਕਿਰਾਏ 'ਤੇ ਦੇ ਦਈਏ, ਨਵਜੋਤ ਨੇ ਚਾਹ ਪੀਂਦੇ ਹੋਏ ਕਿਹਾ। ਉਹ ਇੱਕਦਮ ਚੌਂਕੀ। ਕਿਉਂ, ਕੀ ਹੋਇਆ ਅਚਾਨਕ?
ਨਹੀਂ, ਅਚਾਨਕ ਨਹੀਂ, ਕਈ ਦਿਨਾਂ ਤੋਂ ਸੋਚ ਰਿਹਾ। ਐਨਾ ਬੜਾ ਦੋ ਮੰਜ਼ਿਲਾ ਮਕਾਨ ਹੈ, ਸੁੰਨਾ ਪਿਆ ਰਹਿੰਦਾ। ਉੱਪਰ ਵਾਲਾ ਹਿੱਸਾ ਕਿਰਾਏ 'ਤੇ ਚੜ੍ਹਾ ਦਿੰਦੇ ਹਾਂ ਤਾਂ ਕਿਵੇਂ ਰਹੂਗਾ? ਕਿਰਾਏਦਾਰ ਰਹਿਣਗੇ ਤਾਂ ਥੋੜ੍ਹੀ ਚਹਿਲ ਪਹਿਲ ਰਹੇਗੀ, ਸੁਰੱਖਿਆ ਦੀ ਨਜ਼ਰ ਤੋਂ ਵੀ ਠੀਕ ਰਹੇਗਾ। ਆਪਾਂ ਦੋਨੋਂ ਹੀ ਰਹਿੰਦੇ ਹਾਂ, ਰਾਤ ਬਰਾਤ ਕੋਈ ਦੁੱਖ ਤਕਲੀਫ ਹੋਵੇ ਤਾਂ ਸਹਾਰਾ ਰਹੇਗਾ। ਕਿਤੇ ਆਉਣਾ ਜਾਣਾ ਹੋਵੇ ਤਾਂ ਘਰ ਸੁੰਨਾ ਵੀ ਨਹੀਂ ਰਹੇਗਾ। ਉਹ ਹਜੇ ਗੱਲ ਕਰ ਹੀ ਰਹੇ ਸੀ ਕਿ ਗੇਟ ਖੁੱਲ੍ਹਣ ਦੀ ਆਵਾਜ਼ ਆਈ। ਲਗਭਗ ਪੈਂਤੀ ਕੁ ਸਾਲ ਦਾ ਇੱਕ ਨੌਜਵਾਨ ਦਿਖਾਈ ਦਿੱਤਾ। ਅੰਦਰ ਆ ਕੇ ਉਸਨੇ ਸਲੀਕੇ ਨਾਲ ਗੇਟ ਫਿਰ ਤੋਂ ਬੰਦ ਕਰ ਦਿੱਤਾ ਤੇ ਉਹਨਾਂ ਦੋਨਾਂ ਦੇ ਸਾਹਮਣੇ ਹੱਥ ਜੋੜ ਕੇ ਖੜ੍ਹ ਗਿਆ। ਉਹਨਾਂ ਨੇ ਉਸਨੂੰ ਕੁਰਸੀ 'ਤੇ ਬੈਠਣ ਦਾ ਇਸ਼ਾਰਾ ਕੀਤਾ ਤਾਂ ਉਹ ਕੁਰਸੀ 'ਤੇ ਬੈਠਦੇ ਹੋਏ ਬੋਲਿਆ, ਮੈਂ ਸੁਨੀਲ ਵਰਮਾ, ਇੱਕ ਕੰਪਨੀ ਵਿੱਚ ਮੈਨੇਜਰ ਹਾਂ। ਤੁਹਾਡਾ ਮਕਾਨ ਕਿਰਾਏ 'ਤੇ ਲੈਣਾ ਚਾਹੁੰਦਾ। ਦੋਨੋਂ ਇੱਕਦਮ ਪਹਿਲਾਂ ਤਾਂ ਚੌਂਕੇ, ਫਿਰ ਨਵਜੋਤ ਬੋਲਿਆ, ਤੁਹਾਨੂੰ ਕਿਸ ਨੇ ਦੱਸਿਆ ਕਿ ਸਾਡਾ ਮਕਾਨ ਖਾਲੀ ਹੈ ਤੇ ਅਸੀਂ ਉਸ ਨੂੰ ਕਿਰਾਏ 'ਤੇ ਦੇਣਾ ਚਾਹੁੰਦੇ ਹਾਂ? ਜੀ, ਮੈਂ ਇੱਧਰ ਤੋਂ ਅਕਸਰ ਹੀ ਗੁਜ਼ਰਦਾ। ਤੁਹਾਡਾ ਮਕਾਨ ਦੇਖਿਆ, ਲੋਕੇਸ਼ਨ ਚੰਗੀ ਲੱਗੀ, ਇਸ ਲਈ ਪੁੱਛ ਲਿਆ। ਸੁਨੀਲ ਅੱਗੇ ਝੁਕਦੇ ਹੋਏ ਬੋਲਿਆ, ਪਹਿਲਾਂ ਤੁਸੀਂ ਮਕਾਨ ਦੇਖ ਲਓ, ਕਿਰਾਇਆ ਸਾਡੇ ਹਿਸਾਬ ਨਾਲ ਹੀ ਰਹੇਗਾ। ਸਾਨੂੰ ਸ਼ੋਰ ਸ਼ਰਾਬਾ ਬਿਲਕੁਲ ਪਸੰਦ ਨਹੀਂ। ਟੀਵੀ ਵਗੈਰਾ ਬਿਲਕੁਲ ਹੌਲੀ ਚੱਲੇ ਜਾਂ ਨਾ ਹੀ ਚੱਲੇ ਤੇ ਰਾਤ ਨੂੰ ਟਾਈਮ 'ਤੇ ਘਰ ਆਉਣਾ, ਵਰਨਾ ਗੇਟ ਬੰਦ ਹੋ ਜਾਵੇਗਾ। ਤੇ ਹਾਂ, ਅਸੀਂ ਸ਼ੁੱਧ ਸ਼ਾਕਾਹਾਰੀ ਹਾਂ, ਸੋ। ਨਵਜੋਤ ਥੋੜ੍ਹਾ ਕਠੋਰਤਾ ਨਾਲ ਬੋਲੇ। ਆਖਿਰ ਉਹ ਆਪਣੀ ਗਰਜ ਨਾਲ ਹੀ ਉਹਨਾਂ ਕੋਲ ਆਇਆ ਸੀ, ਉਹਨਾਂ ਨੇ ਥੋੜ੍ਹਾ ਉਸਨੂੰ ਬੁਲਾਇਆ ਸੀ। ਮੈਨੂੰ ਤੁਹਾਡੀ ਹਰ ਸ਼ਰਤ ਮਨਜ਼ੂਰ ਹੈ। ਮਕਾਨ ਵੀ ਕੀ ਦੇਖਣਾ, ਪਸੰਦ ਹੈ ਤਾਂ ਹੀ ਤਾਂ ਆਇਆ। ਬਸ ਹੁਣ ਤੁਸੀਂ ਇਜਾਜ਼ਤ ਦੇਵੋ ਕਿ ਮੈਂ ਸਮਾਨ ਵਗੈਰਾ ਲੈ ਆਵਾਂ। ਮੇਰੇ ਪਰਿਵਾਰ ਵਿੱਚ ਮੈਂ ਤੇ ਮੇਰੀ ਪਤਨੀ ਹੀ ਹਾਂ, ਉਸਨੇ ਉੱਠਦੇ ਹੋਏ ਕਿਹਾ। ਉਹਨਾਂ ਨੂੰ ਹੈਰਾਨੀ ਹੋਈ, ਕਿਹੋ ਜਿਹਾ ਅਜੀਬ ਆਦਮੀ ਹੈ, ਬਸ ਮਕਾਨ ਚਾਹੀਦਾ ਕਿਸੇ ਵੀ ਸ਼ਰਤ 'ਤੇ। ਦੋ ਚਾਰ ਦਿਨਾਂ ਵਿੱਚ ਸੁਨੀਲ ਆਪਣਾ ਸਮਾਨ ਵਗੈਰਾ ਲੈ ਆਇਆ ਅਤੇ ਆਪਣਾ ਘਰ ਸੈੱਟ ਕਰ ਲਿਆ। ਦੋਨਾਂ ਨੇ ਆਪਣਾ ਕਮਰਾ ਬੜਾ ਸੁੰਦਰ ਸਜਾਇਆ ਸੀ। ਘਰ ਵਿੱਚ ਥੋੜ੍ਹੀ ਰੌਣਕ ਹੋ ਗਈ ਸੀ। ਆਉਣਾ ਜਾਣਾ ਲੱਗਿਆ ਰਹਿੰਦਾ। ਸੁਨੀਲ ਹਮੇਸ਼ਾ ਉਹਨਾਂ ਨੂੰ ਪੁੱਛਦਾ ਰਹਿੰਦਾ ਸੀ, ਕੋਈ ਕੰਮ ਹੋਵੇ ਤਾਂ ਜ਼ਰੂਰ ਦੱਸਿਓ। ਕੰਮ ਹੁੰਦਾ ਤਾਂ ਕਰਦਾ, ਕਦੇ ਪਾਣੀ ਦਾ ਬਿੱਲ ਭਰਨਾ, ਕਦੇ ਸਬਜ਼ੀ ਕਰਿਆਨੇ ਦਾ ਸਮਾਨ ਲਿਆ ਦੇਣਾ। ਨਿਰਮਲਾ ਨਾਲ ਤਾਂ ਉਸਦਾ ਕੁਝ ਖਾਸ ਹੀ ਪਿਆਰ ਸੀ। ਉਸਦੇ ਹੁੰਦੇ ਹੋਏ ਨਿਰਮਲਾ ਦੀ ਮਜਾਲ ਸੀ ਕਿ ਕੋਈ ਵੀ ਕੰਮ ਕਰਨ ਉਹ, ਸਭ ਉਹੀ ਕਰਦਾ।
ਆਖਿਰ ਇੱਕ ਦਿਨ ਨਵਜੋਤ ਨੇ ਨਿਰਮਲਾ ਨੂੰ ਮਜ਼ਾਕ ਵਿੱਚ ਕਿਹਾ, ਕੀ ਗੱਲ ਐ, ਸੁਨੀਲ ਤੇਰਾ ਬਹੁਤ ਖਿਆਲ ਰੱਖ ਰਿਹਾ, ਮੇਰੇ ਤੋਂ ਖੋਹ ਕੇ ਭੱਜ ਤਾਂ ਨਹੀਂ ਜਾਵੇਗਾ? ਹਟੋ ਵੀ, ਇਹ ਮੇਰੀ ਉਮਰ ਹੈ, ਚਾਰ ਪੰਜ ਸਾਲ ਛੋਟਾ ਹੋਵੇਗਾ ਬਸ ਮੇਰੇ ਤੋਂ, ਛੋਟੇ ਭਾਈ ਵਰਗਾ, ਤੁਸੀਂ ਵੀ ਨਾ ਬਸ, ਨਿਰਮਲਾ ਬੋਲੀ। ਉਮਰ ਹੈ ਤਾਂ ਕੀ ਹੋਇਆ, ਦਿਖਦੀ ਤਾਂ ਨਹੀਂ ਨਾ, ਨਵਜੋਤ ਨੇ ਫਿਰ ਛੇੜਿਆ। ਕਿਹਨੂੰ ਪਤਾ, ਸੋਚ ਰਿਹਾ ਹੋਵੇ ਕਿ ਸੇਵਾ ਕਰਨ ਨਾਲ ਅਸੀਂ ਖੁਸ਼ ਹੋ ਜਾਵਾਂਗੇ, ਦਿਲ ਜਿੱਤ ਲਵੇਗਾ ਉਹ ਸਾਡਾ ਇਸ ਤਰ੍ਹਾਂ, ਤੇ ਅਸੀਂ ਇਹ ਮਕਾਨ ਉਸਨੂੰ ਹੀ ਦੇ ਦਈਏ। ਹੁਣ ਕੋਈ ਹੈ ਵੀ ਤਾਂ ਨਹੀਂ ਆਪਣਾ ਵਾਰਿਸ। ਇਸ ਕਲਯੁੱਗ ਵਿੱਚ ਅਜਿਹੀ ਸੋਚ ਨਾਰਮਲ ਹੈ। ਨਿਰਮਲਾ ਨੇ ਇੱਕ ਹੋਰ ਤਰ੍ਹਾਂ ਨਾਲ ਸੋਚਿਆ, ਹਾਂ ਹੋ ਸਕਦਾ ਅਜਿਹੇ ਲੋਕ ਕੁਝ ਵੀ ਕਰ ਸਕਦੇ ਨੇ। ਮੇਰਾ ਮਤਲਬ ਹੈ ਕਿ ਹੱਤਿਆ ਵੀ। ਜ਼ਰਾ ਹੁਸ਼ਿਆਰ ਰਹਿਣਾ, ਨਵਜੋਤ ਨੇ ਆਪਣੀ ਚਿੰਤਾ ਜਤਾਈ। ਕੁਝ ਦਿਨਾਂ ਬਾਅਦ ਇੱਕ ਦਿਨ ਨਿਰਮਲਾ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ। ਇੰਨਾ ਤੇਜ਼ ਬੁਖਾਰ ਸੀ ਤੇ ਇੱਧਰ ਨਵਜੋਤ ਬਿਜ਼ਨਸ ਟੂਰ ਤੇ ਗਏ ਹੋਏ ਸੀ। ਸੁਨੀਲ ਨੇ ਹੀ ਸੰਭਾਲਿਆ। ਦਿਨ ਰਾਤ ਉਸਦੀ ਸੇਵਾ ਕੀਤੀ। ਰਾਤ ਰਾਤ ਭਰ ਸੋਇਆ ਨਹੀਂ। ਉਹਨਾਂ ਦੇ ਮੱਥੇ ਤੇ ਬਰਫ਼ ਦੀਆਂ ਪੱਟੀਆਂ ਰੱਖਦਾ ਰਿਹਾ, ਤਲੀਆਂ ਝੱਸਦਾ, ਥੋੜ੍ਹੀ ਥੋੜ੍ਹੀ ਦੇਰ ਤੇ ਫਲਾਂ ਦਾ ਰਸ, ਪਾਣੀ, ਦਵਾਈਆਂ ਵਗੈਰਾ ਦਿੰਦਾ, ਬਾਥਰੂਮ ਤੱਕ ਸਹਾਰਾ ਦੇ ਕੇ ਲੈ ਜਾਂਦਾ। ਕੋਈ ਕਸਰ ਨਹੀਂ ਛੱਡੀ ਸੁਨੀਲ ਨੇ ਉਸਦੀ ਦੇਖਭਾਲ ਵਿੱਚ। ਉਸਦੀ ਪਤਨੀ ਨਿਸ਼ਾ ਤੋਂ ਆਖਿਰ ਇਹ ਸਭ ਦੇਖਿਆ ਨਾ ਗਿਆ ਤੇ ਇੱਕ ਦਿਨ ਉਸਨੇ ਪੁੱਛ ਹੀ ਲਿਆ, ਆਖਿਰ ਤੁਹਾਨੂੰ ਇਹਨਾਂ ਨਾਲ ਇੰਨਾ ਲਗਾਵ ਕਿਉਂ ਹੈ? ਇੰਨਾ ਮਹਿੰਗਾ ਮਕਾਨ ਲਿਆ ਤੇ ਉਹ ਵੀ ਇੰਨੀ ਬੰਦਿਸ਼ਾਂ ਦੇ ਨਾਲ। ਫਿਰ ਤੁਹਾਡਾ ਦਫ਼ਤਰ ਵੀ ਇੱਥੋਂ ਇੰਨੀ ਦੂਰੀ ਤੇ ਪੈਂਦਾ, ਆਉਣ ਜਾਣ ਦਾ ਖਰਚਾ ਅੱਡ। ਇੱਥੋਂ ਤਾਂ ਘੱਟ ਪੈਸਿਆਂ 'ਚ ਬਹੁਤ ਵਧੀਆ ਸਹੂਲਤਾਂ ਵਾਲਾ ਤੁਹਾਡੇ ਦਫ਼ਤਰ ਦੇ ਕੋਲ ਹੀ ਕੋਈ ਚੰਗਾ ਮਕਾਨ ਮਿਲ ਜਾਂਦਾ, ਪਰ ਤੁਹਾਨੂੰ ਤਾਂ ਇਹੀ ਚਾਹੀਦਾ ਸੀ। ਇਹੀ ਜਿੱਦ ਫੜ ਕੇ ਬੈਠੇ ਸੀ। ਆਖਿਰ ਕੌਣ ਲੱਗਦੀ ਹੈ ਉਹ ਤੁਹਾਡੀ? ਕੀ ਰਿਸ਼ਤਾ ਉਸਦੇ ਨਾਲ ਤੁਹਾਡਾ? ਸੁਨੀਲ ਨੂੰ ਗੁੱਸਾ ਤਾਂ ਬਹੁਤ ਆਇਆ, ਪਰ ਉਹ ਆਪਣੇ ਆਪ ਤੇ ਕਾਬੂ ਰੱਖਦੇ ਹੋਏ ਆਵਾਜ਼ ਦਬਾ ਕੇ ਬੋਲਿਆ, ਚੀਕ ਨਾ, ਉਹਨਾਂ ਦੀ ਨੀਂਦ ਟੁੱਟ ਜਾਵੇਗੀ। ਉਹ ਮੇਰੀ ਮਾਂ ਲੱਗਦੀ ਹੈ। ਹੋਰ ਕੁਝ ਪੁੱਛਣਾ? ਮਾਂ? ਵਿਅੰਗ ਭਰੇ ਲਹਿਜੇ ਵਿੱਚ ਹੱਸਦੇ ਹੋਏ ਬੋਲੀ, ਘੱਟੋ ਘੱਟ ਇਸ ਪਵਿੱਤਰ ਰਿਸ਼ਤੇ ਨੂੰ ਤਾਂ ਨਾ ਬਦਨਾਮ ਕਰੋ। ਹਮ ਉਮਰ ਹੈ ਤੁਹਾਡੀ, ਦੇਖਣ ਵਿੱਚ ਵੀ ਚੰਗੀ ਭਲੀ ਲੱਗਦੀ ਏ। ਚਟਾਕ। ਨਿਸ਼ਾ ਕੁਝ ਹੋਰ ਬੋਲਦੀ ਉਸ ਤੋਂ ਪਹਿਲਾਂ ਹੀ ਸੁਨੀਲ ਦਾ ਹੱਥ ਉੱਠ ਗਿਆ। ਹੈਰਾਨ ਹੋਈ ਨਿਸ਼ਾ ਦੇਖਦੀ ਹੀ ਰਹਿ ਗਈ ਤੇ ਉਹ ਬੋਲਦਾ ਹੀ ਚਲਿਆ ਗਿਆ, ਹਾਂ ਮਾਂ ਲੱਗਦੀ ਹੈ ਉਹ ਮੇਰੀ। ਉਹਨਾਂ ਦੀ ਕੁੱਖ ਵਿੱਚ ਪਲੇ ਸਰੀਰ ਦਾ ਇੱਕ ਅੰਗ ਹੈ ਮੇਰੇ ਸਰੀਰ ਵਿੱਚ। ਉਹਨਾਂ ਨੇ ਨਵਾਂ ਜੀਵਨ ਦਿੱਤਾ ਮੈਨੂੰ। ਅੱਜ ਜੋ ਮੈਂ ਇਹ ਚੱਲ ਫਿਰ ਰਿਹਾ, ਜਿਉਂਦਾ ਜਾਗਦਾ ਤੇਰੇ ਸਾਹਮਣੇ ਆ, ਤਾਂ ਕੇਵਲ ਇਹਨਾਂ ਦੀ ਬਦੌਲਤ।
ਆਪਣੇ ਪੁੱਤਰ ਦੀ ਮੌਤ ਤੋਂ ਬਾਅਦ ਉਹਨਾਂ ਨੇ ਆਪਣੇ ਪੁੱਤਰ ਦੇ ਗੁਰਦੇ ਦਾਨ ਕਰ ਦਿੱਤੇ ਸੀ। ਉਹ ਗੁਰਦੇ ਮੈਂ ਪਵਾਏ। ਡਾਕਟਰ ਨੇ ਦੱਸਿਆ ਸੀ ਕਿ ਉਹਨਾਂ ਨੂੰ ਤਾਂ ਇੰਨਾ ਵੀ ਹੋਸ਼ ਨਹੀਂ ਕਿ ਇਸ ਗੱਲ ਨੂੰ ਜਾਣਨ ਕਿ ਉਹਨਾਂ ਨੇ ਦਾਨ ਕਿਸ ਨੂੰ ਦਿੱਤਾ ਹੈ। ਮੁੰਡੇ ਦੀ ਮੌਤ ਦੇ ਸਦਮੇ ਵਿੱਚ ਹੋਸ਼ ਤੋਂ ਕੰਮ ਲਿਆ ਤੇ ਮਹਾਂਦਾਨ ਕੀਤਾ। ਫਿਰ ਪਲਟ ਕੇ ਵੀ ਨਹੀਂ ਦੇਖਿਆ ਕਿ ਕਿਸ ਨੂੰ ਦਿੱਤਾ ਹੈ। ਮੈਂ ਇਹ ਮਕਾਨ ਜਾਣ ਬੁੱਝ ਕੇ ਕਿਰਾਏ ਤੇ ਲਿਆ ਤਾਂ ਕਿ ਉਹਨਾਂ ਦੇ ਨੇੜੇ ਰਹਿ ਸਕਾਂ, ਕੁਝ ਤਾਂ ਸੇਵਾ ਕਰ ਸਕਾਂ ਉਹਨਾਂ ਦੀ। ਇਸ ਤਰ੍ਹਾਂ ਕੁਝ ਤਾਂ ਕਰਜ਼ਾ ਉਤਾਰ ਦੇਵਾਂ ਉਹਨਾਂ ਦਾ। ਹੁਣ ਤੂੰ ਉਹਨਾਂ ਦੀ ਸੱਸ ਸਹੁਰੇ ਵਾਂਗ ਹੀ ਸੇਵਾ ਕਰੀਂ। ਨਿਸ਼ਾ ਸੱਚ ਜਾਣ ਕੇ ਹੈਰਾਨੀ ਨਾਲ ਦੇਖਦੀ ਹੀ ਜਾ ਰਹੀ ਸੀ ਉਸ ਮਾਂ ਦੇ ਇਸ ਮੁੰਡੇ ਨੂੰ। ਕਿਵੇਂ ਅਨੋਖੇ ਰੂਪ ਵਿੱਚ ਜੁੜਿਆ ਸੀ ਇਹ ਮਾਂ ਪੁੱਤ ਦਾ ਰਿਸ਼ਤਾ। ਪਹਿਲਾਂ ਨਾ ਸਹੀ, ਦੂਜਾ ਜਨਮ ਤਾਂ ਦਿੱਤਾ ਹੀ ਸੀ ਨਿਰਮਲਾ ਨੇ ਸੁਨੀਲ ਨੂੰ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨਾਲ ਜੁੜੇ ਰਹੋ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਧੰਨਵਾਦ ਜੀ।